ਕਿਸਾਨ ਭਰਾਵੋ, ਅੱਜ ਪਿੰਡ ਬਰਾਸ ਦੇ ਵਿੱਚ ਪਟਵਾਰੀ ਸਾਹਿਬ ਇੱਧਰ ਅੱਗ ਲੱਗੀ ਹੋਈ ਸੀ ਕਿਸੇ ਕਿਸਾਨ ਦੀ ਖੇਤ ਦੇ ਵਿੱਚ, ਉਹਦੀ ਮੂਵੀ ਬਣਾਉਂਦੇ ਫਿਰਦੇ ਨੇ। ਕਹਿੰਦੇ ਵੀ ਅਸੀਂ ਪ੍ਰਸ਼ਾਸਨ ਨੂੰ ਭੇਜਣਾ ਰਿਕਾਰਡ ਬਣਾ ਕੇ ਸਾਰਾ ਇਹ। ਉਹ ਅੱਜ ਕਿਸਾਨ ਭਰਾਵਾਂ ਨੇ ਪਿੰਡ ਬਰਾਸ ਉਹਨੂੰ ਘੇਰਿਆ ਹੋਇਆ ਹੈ। ਜਿਹੜੇ ਖੇਤ ਦੇ ਵਿੱਚ ਅੱਜ ਪਟਵਾਰੀ ਸਾਹਿਬ ਗਰਦੌਰੀ ਕਰਨ ਆਏ ਨੇ, ਉਹ ਚੋਏ ਦੇ ਬਿਲਕੁਲ ਕੰਡੇ ਦੇ ਉੱਪਰ ਖੇਤ ਹੈ। ਉਹ ਉਹ ਆਏ ਸਾਲ ਉੱਥੇ ਜਿਹੜੀ ਫਸਲ ਹੈ ਉਹ ਕਿਸਾਨ ਦੀ ਮਰਦੀ ਹੈ। ਅਸੀਂ ਪਟਵਾਰੀ ਨੂੰ ਪੁੱਛਿਆ ਵੀ ਭਰਾਵਾ ਕਦੇ ਗਰਦੌਰੀਆਂ ਕਰਨ ਆਇਆ? ਜਦੋਂ ਪਾਣੀ ਉਹਨੂੰ ਫਸਲ ਨੂੰ ਰੋੜ ਕੇ ਲੈ ਜਾਂਦਾ ਹੈ, ਫਸਲ ਮਰ ਜਾਂਦੀ ਹੈ, ਪਹਿਲਾਂ ਕਦੇ ਗਰਦੌਰੀਆਂ ਕਰੀਆਂ ਨੇ? ਅੱਜ ਭਰਾਵੋ ਅੱਗ ਲੱਗੀ ਉਹਨਾਂ ਨੂੰ ਸੈਟਾਲਾਈਟ ਦੇ ਵਿੱਚ ਦੇਗੀ, ਪਤਾ ਨਹੀਂ ਕਿੱਥੋਂ ਦੀ, ਬਹੁਤ ਮੋੜ ਘੋੜਾਂ ਰਾਹੀਂ ਉਰੇ ਆਉਣਾ ਪੈਂਦਾ ਖੇਤ, ਬਹੁਤ ਦੂਰ ਖੇਤ ਹੈ ਇਹ, ਪਿੰਡ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਹੈ, ਕਿਲੇ ਕਿਲੇ ਤੇ ਮੋੜ ਹੈ। ਅੱਜ ਪਟਵਾਰੀ ਨੂੰ ਝੱਟ ਦੇਖ ਗਿਆ ਉਹ। ਆਹ ਪ੍ਰਸ਼ਾਸਨ ਵੀ ਤਾਮਜਾਮ ਵੀ ਸਰਕਾਰ ਨੇ ਭੇਜਤਾ ਭਾਈ ਇਹਦੀ ਰੱਖਿਆ ਵਾਸਤੇ। ਜੇ ਕਿਸਾਨ ਨਾਲ ਇਸ ਤਰ੍ਹਾਂ ਦਾ ਧੱਕਾ ਹੁੰਦਾ ਉੱਥੇ ਪ੍ਰਸ਼ਾਸਨ ਨਹੀਂ ਆਉਂਦਾ ਹੈਗਾ। ਮੰਡੀਆਂ ਦੇ ਵਿੱਚ ਲਾ ਲਏ ਨੇ ਜਿਹੜੇ ਅੱਠ ਅੱਠ ਸੌ ਗ੍ਰਾਮ ਵੱਧ ਤੋਲ ਰਹੇ ਨੇ, ਚਾਰ ਚਾਰ ਸੌ ਗ੍ਰਾਮ ਪੰਜ ਸੌ ਗ੍ਰਾਮ ਵੱਧ ਤੋਲ ਰਹੇ ਨੇ, ਉੱਥੇ ਨਹੀਂ ਪ੍ਰਸ਼ਾਸਨ ਆਉਂਦਾ ਪਰਚਾ ਕਰਨਾ। ਉੱਥੇ ਇਹਨਾਂ ਨੂੰ ਟਾਈਮ ਚਾਹੀਦਾ, ਸਮਾਂ ਚਾਹੀਦਾ। ਪਰ ਇੱਥੇ ਭਰਾਵੋ ਜਰਕਦੇ ਨੇ ਇਹਦੀ ਹਿਫਾਜ਼ਤ ਵਾਸਤੇ ਆ ਗਏ ਵੀ ਹਾਂ ਭਾਈ ਜਿਹੜੀ ਕਾਰਵਾਈ ਆ ਤੂੰ ਡਿਊਟੀ ਆ ਉਹ ਕਰ। ਅਸੀਂ ਇਹ ਕਹਿਣਾ ਚਾਹੁੰਦੇ ਵੀ ਪਟਵਾਰੀ ਇਸ ਗੱਲ ਦੀ ਮਾਫੀ ਮੰਗੇ, ਮੈਂ ਅੱਗੇ ਤੋਂ ਕਦੇ ਵੀ ਆਹ ਖੇਤਾਂ ਦੇ ਵਿੱਚ ਨਹੀਂ ਆਉਂਗਾ, ਕਿਉਂਕਿ ਚਾਰ ਵਜੇ ਤੋਂ ਬਾਅਦ ਇਹਦੇ ਸੈਟਲਾਈਟ ਕਹਿੰਦੇ ਚੱਕਦੇ ਨਹੀਂ ਹੈਗੇ। ਉਹਦਾ ਕੀ ਇਲਾਜ ਆ ਭਰਾਵੋ? ਚਾਰ ਵਜੇ ਤੋਂ ਬਾਅਦ ਪਰਾਲੀ ਦਾ ਦੁੱਗਣਾ ਧੂੰਆਂ ਨਿਕਲਦਾ, ਜਿਹਦੇ ਨਾਲ ਵਾਤਾਵਰਨ ਵੱਧ ਗੰਦਾ ਹੁੰਦਾ। ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੂੰ ਕਿਹਾ ਵੀ ਆਹ ਪਾਲਾਂ ਫੂਕ ਲੈਣ ਦੇ, ਦਿਨ ਦੇ ਵਿੱਚ ਹਵਾ ਦੇ ਵਿੱਚ ਅੱਗ ਲਾਇਆ ਕਰਾਂਗੇ, ਵਾਤਾਵਰਨ ਅੱਧਾ ਦੂਸ਼ਿਤ ਘੱਟ ਹੋਊਗਾ। ਪਰ ਇਹਨੂੰ ਵਾਤਾਵਰਨ ਦਾ ਕੋਈ ਫਿਕਰ ਨਹੀਂ ਹੈਗਾ। ਜੇ ਵਾਤਾਵਰਨ ਦਾ ਫਿਕਰ ਹੋਵੇ ਕਿਸਾਨਾਂ ਨੂੰ ਛੋੜ ਦੇਣ ਦਿਨ ਦੇ ਵਿੱਚ। ਐਡਾ ਕਿਸਾਨ ਪਾਗਲ ਨਹੀਂ ਹੈਗਾ, ਇਹਦੀਆਂ ਪਾਲਾਂ ਫੂਕ ਲੈ, ਇਕੱਲੀਆਂ ਪਾਲਾਂ ਪਾਲਾਂ ਫੂਕ ਕੇ ਉਹਦੇ ਨਾਲ ਧੂੰਆਂ ਨਹੀਂ ਹੁੰਦਾ ਭਰਾਵੋ। ਪਰ ਪ੍ਰਸ਼ਾਸਨ ਨੂੰ, ਇੱਥੋਂ ਦੇ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਬਹੁਤਾ ਵਾਤਾਵਰਨ ਨਾਲ ਸੰਬੰਧਿਤ ਨਹੀਂ ਹੈਗਾ। ਅਸਲ ਦੇ ਵਿੱਚ ਉਹ ਸਾਡੇ ਲੋਕਾਂ ਦੀ ਜਿਹੜੀ ਜੂਨ ਹੈ ਉਹਨੂੰ ਖਰਾਬ ਕਰਨਾ ਚਾਹੁੰਦੇ, ਨਾ ਕਿ ਉਹਨੂੰ ਸਮਾਰਨਾ ਚਾਹੁੰਦੇ ਨੇ। ਜੇ ਸਮਾਰਨਾ ਚਾਹੁੰਦੇ ਹੁਣ ਫਿਰ ਆ ਕੇ ਲੋਕਾਂ ਨੂੰ ਐ ਡਰ ਨਾ ਦੇਣ। ਸੋ ਆਹ ਪਿੰਡ ਬਰਾਸ ਦੇ ਵਿੱਚ ਅੱਜ ਪ੍ਰਸ਼ਾਸਨ ਪਹੁੰਚਿਆ ਹੋਇਆ, ਪਟਵਾਰੀ ਘੇਰਿਆ ਹੋਇਆ, ਕਿਸਾਨ ਵੀਰ ਤੇ ਮਾਵਾਂ ਭੈਣਾਂ ਉਰੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ। ਧੰਨਵਾਦ ਸਾਥੀਓ।
ਹੁਣ ਆ ਰਿਹਾ।
ਕਿਸਾਨ ਭਰਾਵੋ, ਅੱਜ ਪਿੰਡ ਬਰਾਸ ਦੇ ਵਿੱਚ ਪਟਵਾਰੀ ਸਾਹਿਬ ਇੱਧਰ ਅੱਗ ਲੱਗੀ ਹੋਈ ਸੀ ਕਿਸੇ ਕਿਸਾਨ ਦੀ ਖੇਤ ਦੇ ਵਿੱਚ, ਉਹਦੀ ਮੂਵੀ ਬਣਾਉਂਦੇ ਫਿਰਦੇ ਨੇ। ਕਹਿੰਦੇ ਵੀ ਅਸੀਂ ਪ੍ਰਸ਼ਾਸਨ ਨੂੰ ਭੇਜਣਾ ਰਿਕਾਰਡ ਬਣਾ ਕੇ ਸਾਰਾ ਇਹ। ਉਹ ਅੱਜ ਕਿਸਾਨ ਭਰਾਵਾਂ ਨੇ ਪਿੰਡ ਬਰਾਸ ਉਹਨੂੰ ਘੇਰਿਆ ਹੋਇਆ ਹੈ। ਜਿਹੜੇ ਖੇਤ ਦੇ ਵਿੱਚ ਅੱਜ ਪਟਵਾਰੀ ਸਾਹਿਬ ਗਰਦੌਰੀ ਕਰਨ ਆਏ ਨੇ, ਉਹ ਚੋਏ ਦੇ ਬਿਲਕੁਲ ਕੰਡੇ ਦੇ ਉੱਪਰ ਖੇਤ ਹੈ। ਉਹ ਉਹ ਆਏ ਸਾਲ ਉੱਥੇ ਜਿਹੜੀ ਫਸਲ ਹੈ ਉਹ ਕਿਸਾਨ ਦੀ ਮਰਦੀ ਹੈ। ਅਸੀਂ ਪਟਵਾਰੀ ਨੂੰ ਪੁੱਛਿਆ ਵੀ ਭਰਾਵਾ ਕਦੇ ਗਰਦੌਰੀਆਂ ਕਰਨ ਆਇਆ? ਜਦੋਂ ਪਾਣੀ ਉਹਨੂੰ ਫਸਲ ਨੂੰ ਰੋੜ ਕੇ ਲੈ ਜਾਂਦਾ ਹੈ, ਫਸਲ ਮਰ ਜਾਂਦੀ ਹੈ, ਪਹਿਲਾਂ ਕਦੇ ਗਰਦੌਰੀਆਂ ਕਰੀਆਂ ਨੇ? ਅੱਜ ਭਰਾਵੋ ਅੱਗ ਲੱਗੀ ਉਹਨਾਂ ਨੂੰ ਸੈਟਾਲਾਈਟ ਦੇ ਵਿੱਚ ਦੇਗੀ, ਪਤਾ ਨਹੀਂ ਕਿੱਥੋਂ ਦੀ, ਬਹੁਤ ਮੋੜ ਘੋੜਾਂ ਰਾਹੀਂ ਉਰੇ ਆਉਣਾ ਪੈਂਦਾ। ਖੇਤ ਬਹੁਤ ਦੂਰ ਖੇਤ ਹੈ ਇਹ, ਪਿੰਡ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਹੈ, ਕਿਲੇ ਕਿਲੇ ਤੇ ਮੋੜ ਹੈ। ਅੱਜ ਪਟਵਾਰੀ ਨੂੰ ਝੱਟ ਦੇਖ ਗਿਆ ਉਹ। ਆਹ ਪ੍ਰਸ਼ਾਸਨ ਵੀ ਤਾਮਜਾਮ ਵੀ ਸਰਕਾਰ ਨੇ ਭੇਜਤਾ ਭਾਈ ਇਹਦੀ ਰੱਖਿਆ ਵਾਸਤੇ। ਜੇ ਕਿਸਾਨ ਨਾਲ ਇਸ ਤਰ੍ਹਾਂ ਦਾ ਧੱਕਾ ਹੁੰਦਾ, ਉੱਥੇ ਪ੍ਰਸ਼ਾਸਨ ਨਹੀਂ ਆਉਂਦਾ ਹੈਗਾ। ਮੰਡੀਆਂ ਦੇ ਵਿੱਚ ਲਾ ਲਏ ਨੇ ਜਿਹੜੇ ਅੱਠ ਅੱਠ ਸੌ ਗ੍ਰਾਮ ਵੱਧ ਤੋਲ ਰਹੇ ਨੇ, ਚਾਰ ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ ਵੱਧ ਤੋਲ ਰਹੇ ਨੇ, ਉੱਥੇ ਨਹੀਂ ਪ੍ਰਸ਼ਾਸਨ ਆਉਂਦਾ ਪਰਚਾ ਕਰਨਾ। ਉੱਥੇ ਇਹਨਾਂ ਨੂੰ ਟਾਈਮ ਚਾਹੀਦਾ, ਸਮਾਂ ਚਾਹੀਦਾ। ਪਰ ਇੱਥੇ ਭਰਾਵੋ ਜਰਕਦੇ ਨੇ ਇਹਦੀ ਹਿਫਾਜ਼ਤ ਵਾਸਤੇ ਆ ਗਏ ਵੀ ਹਾਂ ਭਾਈ ਜਿਹੜੀ ਕਾਰਵਾਈ ਆ, ਤੂੰ ਡਿਊਟੀ ਆ ਉਹ ਕਰ। ਅਸੀਂ ਇਹ ਕਹਿਣਾ ਚਾਹੁੰਦੇ ਵੀ ਪਟਵਾਰੀ ਇਸ ਗੱਲ ਦੀ ਮਾਫੀ ਮੰਗੇ, ਮੈਂ ਅੱਗੇ ਤੋਂ ਕਦੇ ਵੀ ਆਹ ਖੇਤਾਂ ਦੇ ਵਿੱਚ ਨਹੀਂ ਆਉਂਗਾ, ਕਿਉਂਕਿ ਚਾਰ ਵਜੇ ਤੋਂ ਬਾਅਦ ਇਹਦੇ ਸੈਟਾਲਾਈਟ ਕਹਿੰਦੇ ਚੱਕਦੇ ਨਹੀਂ ਹੈਗੇ। ਉਹਦਾ ਕੀ ਇਲਾਜ ਆ ਭਰਾਵੋ? ਚਾਰ ਵਜੇ ਤੋਂ ਬਾਅਦ ਪਰਾਲੀ ਦਾ ਦੁੱਗਣਾ ਧੂੰਆਂ ਨਿਕਲਦਾ, ਜਿਹਦੇ ਨਾਲ ਵਾਤਾਵਰਨ ਵੱਧ ਗੰਦਾ ਹੁੰਦਾ। ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੂੰ ਕਿਹਾ ਵੀ ਆਹ ਪਾਲਾਂ ਫੂਕ ਲੈਣ ਦੇ, ਦਿਨ ਦੇ ਵਿੱਚ ਹਵਾ ਦੇ ਵਿੱਚ ਅੱਗ ਲਾਇਆ ਕਰਾਂਗੇ, ਵਾਤਾਵਰਨ ਅੱਧਾ ਦੂਸ਼ਿਤ ਘੱਟ ਹੋਊਗਾ। ਪਰ ਇਹਨੂੰ ਵਾਤਾਵਰਨ ਦਾ ਕੋਈ ਫਿਕਰ ਨਹੀਂ ਹੈਗਾ। ਜੇ ਵਾਤਾਵਰਨ ਦਾ ਫਿਕਰ ਹੋਵੇ ਕਿਸਾਨਾਂ ਨੂੰ ਛੋੜ ਦੇਣ ਦਿਨ ਦੇ ਵਿੱਚ। ਐਡਾ ਕਿਸਾਨ ਪਾਗਲ ਨਹੀਂ ਹੈਗਾ, ਇਹਦੀਆਂ ਪਾਲਾਂ ਫੂਕ ਲੈ, ਇਕੱਲੀਆਂ ਪਾਲਾਂ ਪਾਲਾਂ ਫੂਕ ਕੇ ਉਹਦੇ ਨਾਲ ਧੂੰਆਂ ਨਹੀਂ ਹੁੰਦਾ ਭਰਾਵੋ। ਪਰ ਪ੍ਰਸ਼ਾਸਨ ਨੂੰ, ਇੱਥੋਂ ਦੇ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਬਹੁਤਾ ਵਾਤਾਵਰਨ ਨਾਲ ਸੰਬੰਧਿਤ ਨਹੀਂ ਹੈਗਾ। ਅਸਲ ਦੇ ਵਿੱਚ ਉਹ ਸਾਡੇ ਲੋਕਾਂ ਦੀ ਜਿਹੜੀ ਜੂਨ ਹੈ ਉਹਨੂੰ ਖਰਾਬ ਕਰਨਾ ਚਾਹੁੰਦੇ, ਨਾ ਕਿ ਉਹਨੂੰ ਸਮਾਰਨਾ ਚਾਹੁੰਦੇ ਨੇ। ਜੇ ਸਮਾਰਨਾ ਚਾਹੁੰਦੇ ਹੁਣ ਫਿਰ ਆ ਕੇ ਲੋਕਾਂ ਨੂੰ ਐ ਡਰ ਨਾ ਦੇਣ। ਸੋ ਆਹ ਪਿੰਡ ਬਰਾਹ ਦੇ ਵਿੱਚ ਅੱਜ ਪ੍ਰਸ਼ਾਸਨ ਪਹੁੰਚਿਆ ਹੋਇਆ, ਪਟਵਾਰੀ ਘੇਰਿਆ ਹੋਇਆ, ਕਿਸਾਨ ਵੀਰ ਤੇ ਮਾਵਾਂ ਭੈਣਾਂ ਉਰੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ। ਧੰਨਵਾਦ ਸਾਥੀਓ।
ਹੁਣ ਆ ਰਿਹਾ।